ਪਿਆਰੇ ਸਰੋਤਿਓ, ਮੈਂ Dr Malkeet Singh Patti. ਅੱਜ ਆਪਾਂ ਗੱਲ ਕਰਦੇ ਹਾਂ ਹੀਟ ਸਟਰੋਕ। ਗਰਮੀਆਂ ਦੇ ਦਿਨਾਂ ਵਿੱਚ ਖਾਸ ਕਰਕੇ, ਜਿਹਨੂੰ ਅਸੀਂ ਕਈ ਵਾਰੀ ਆਮ ਭਾਸ਼ਾ ਦੇ ਵਿੱਚ ਲੂ ਲੱਗਣਾ ਵੀ ਕਹਿ ਦਿੰਦੇ ਹਾਂ, ਜਾਂ ਗਰਮ ਹਵਾਵਾਂ ਚੱਲਦੀਆਂ ਨੇ, ਹੀਟ ਵੇਵਸ, ਉਹਦਾ ਸਾਡੇ ਸਰੀਰ ਦੇ ਉੱਪਰ, ਸਾਡੇ ਦਿਮਾਗ ਦੇ ਉੱਪਰ ਕੀ ਅਸਰ ਪੈਂਦਾ ਜਦੋਂ ਅਸੀਂ ਉਹਦੀ ਲਪੇਟ ਦੇ ਵਿੱਚ ਆਉਂਦੇ ਹਾਂ। ਹੀਟ ਸਟ੍ਰੋਕ ਜੋ ਜ਼ਿਆਦਾ ਗਰਮੀ ਨਾਲ ਸੰਬੰਧਿਤ ਸਰੀਰ ਦੇ ਉੱਪਰ ਪਏ ਹੋਏ ਬੁਰੇ ਅਸਰ ਨੇ, ਉਹਦੇ ਬਾਰੇ ਥੋੜ੍ਹੀ ਜਿਹੀ ਅਸੀਂ ਗੱਲ ਕਰਾਂਗੇ। ਹੀਟ ਸਟ੍ਰੋਕ ਹੈ ਕੀ ਹੈ? ਕਿਸ ਨੂੰ ਹੀਟ ਸਟ੍ਰੋਕ ਆਖਦੇ ਹਨ? ਹੀਟ ਸਟ੍ਰੋਕ ਗਰਮੀ ਨਾਲ ਸੰਬੰਧਿਤ ਇੱਕ ਬਿਮਾਰੀ ਆ, ਹਾਈਪਰਥਰਮੀਆ ਦਾ ਸਭ ਤੋਂ ਗੰਭੀਰ ਰੂਪ। ਇਹ ਉਦੋਂ ਹੁੰਦਾ ਜਦੋਂ ਤੁਹਾਡਾ ਸਰੀਰ ਬਹੁਤ ਜ਼ਿਆਦਾ ਗਰਮ ਹੋ ਜਾਂਦਾ ਅਤੇ ਸਾਡੇ ਸਰੀਰ ਦਾ ਅੰਦਰੂਨੀ ਕੂਲਿੰਗ ਸਿਸਟਮ ਜਿਹੜਾ ਵਾ, ਉਹ ਸਾਡੇ ਸਰੀਰ ਨੂੰ ਆਪਣੇ ਆਪ ਠੰਡਾ ਨਹੀਂ ਕਰ ਸਕਦਾ। ਵੀ ਉਹ ਜਦੋਂ ਤੁਸੀਂ ਬਹੁਤ ਜ਼ਿਆਦਾ ਜਿਵੇਂ ਗਰਮ ਜਗ੍ਹਾ ਦੇ ਉੱਪਰ ਅਸੀਂ ਬਿਨਾਂ ਏ ਸੀ ਤੋਂ ਜਾਂ ਬਿਨਾਂ ਘਰ ਤੋਂ ਕਈ ਵਾਰੀ ਬਾਹਰ ਹੁੰਦੇ ਹਾਂ, ਸੂਰਜ ਦੀ ਰੋਸ਼ਨੀ ਦੇ ਵਿੱਚ, ਜਿੱਥੇ ਧੁੱਪ ਬੜੀ ਤੇਜ਼ ਹੁੰਦੀ ਹੈ, ਜਾਂ ਕੋਈ ਹੋਰ ਸੋਰਸ ਕਿਸੇ ਕਾਰਨ ਕੋਈ ਇੰਡਸਟਰੀਜ਼ ਏਰੀਆ ਅੱਗ ਲੱਗੀ ਹੋਈ ਹੈ ਜਿੱਥੇ ਅਸੀਂ, ਜਾਂ ਹੋਰ ਵੀ ਕਈ ਇਹਦੇ ਕਾਰਨ ਨੇ, ਜਾਂ ਤੁਸੀਂ ਬਹੁਤ ਜ਼ਿਆਦਾ ਗਰਮੀ ਦੇ ਦਿਨਾਂ ਦੇ ਵਿੱਚ ਵੀ ਜ਼ੋਰ ਨਾਲ ਤੀਬਰ ਕੋਈ ਐਕਸਰਸਾਈਜ਼ ਜਾਂ ਕੋਈ ਗਤੀਵਿਧੀ ਕਰ ਰਹੇ ਹੋ, ਤੁਹਾਡਾ ਸਰੀਰ ਬਹੁਤ ਜ਼ਿਆਦਾ ਗਰਮੀ ਜਿਹੜੀ ਹੋ ਜਾਂਦੀ ਹੈ, ਜਦੋਂ ਤਾਪਮਾਨ ਤੁਹਾਡੀ ਬਾਡੀ ਦਾ ਬਹੁਤ ਜ਼ਿਆਦਾ ਵੱਧ ਜਾਂਦਾ ਅੰਦਰੂਨੀ ਅਤੇ ਬਾਹਰੀ ਕਾਰਨਾਂ ਕਰਕੇ, ਜਦੋਂ ਇਹ ਫਾਰਨਹੀਟ ਇੱਕ ਸੌ ਚਾਰ ਤੋਂ ਅਤੇ ਡਿਗਰੀ ਜਿਹੜਾ ਸੈਲਸੀਅਸ ਦੇ ਵਿੱਚ ਚਾਲੀ ਤੋਂ ਉੱਪਰ ਚਲੇ ਜਾਂਦਾ, ਉਦੋਂ ਫਿਰ ਤੁਹਾਡੇ ਸਾਡੇ ਸਰੀਰ ਦੇ ਉੱਪਰ ਬਹੁਤ ਜ਼ਿਆਦਾ ਬੁਰੇ ਜਿਹੜੇ ਨੇ ਇਹਦੇ ਪ੍ਰਭਾਵ ਉਹ ਪੈਣੇ ਸ਼ੁਰੂ ਹੋ ਜਾਂਦੇ ਆ। ਉਹ ਇਹ ਨਿਸ਼ਾਨੀਆਂ ਇਹਦੇ ਵਿੱਚ ਉਹਦੀਆਂ ਆਉਂਦੀਆਂ ਨੇ, ਕਿਉਂਕਿ ਜਿਹੜੀ ਗਰਮੀ ਦੀ ਥਕਾਵਟ ਜਾਂ ਹੀਟ ਹੈਗੀ ਆ, ਇਹਦੇ ਨਾਲ ਸੰਬੰਧਿਤ ਕਈ ਤਰ੍ਹਾਂ ਦੇ ਜਿਵੇਂ ਗਰਮੀ ਦੇ ਨਾਲ ਸੰਬੰਧਿਤ ਦੌਰੇ ਪੈਂਦੇ ਨੇ, ਉਹ ਆ ਜਾਂਦੇ ਨੇ। ਉਹਦੇ ਵਿੱਚ ਕਈ ਤਰ੍ਹਾਂ ਦੇ ਲੱਛਣ, ਜਿਵੇਂ ਇਹ ਸਾਡਾ ਬ੍ਰੇਨ ਜਿਹੜਾ ਕੁਝ ਸਮੇਂ ਲਈ ਨਪੁੰਸਕ ਹੋ ਜਾਂਦਾ, ਉਹ ਆਪਣੀ ਉਲਝਣ ਵਗੈਰਾ ਆ ਜਾਂਦੀ ਆ, ਜਾਂ ਕੋਈ ਹਮਲਾਵਰਤਾ ਉਹਦੀ ਜਿਹੜੀ ਵੱਧ ਜਾਂਦੀ ਹੈ, ਜਾਂ ਬੇਹੋਸ਼ ਹੋ ਜਾਂਦਾ। ਨੋਰਮਲ ਤੌਰ 'ਤੇ ਅਸੀਂ ਆਪਣੇ ਕੰਮਕਾਜ ਜਿਹੜੇ ਆ ਉਹਦੇ ਵਿੱਚ ਬਹੁਤ ਜ਼ਿਆਦਾ ਵਿਘਨ ਪੈਂਦਾ। ਕੁਝ ਸਰੀਰਕ ਸਿੰਪਟਮ ਆਉਂਦੇ ਨੇ, ਉਹਨਾਂ ਸਾਰਿਆਂ ਬਾਰੇ ਆਪਾਂ ਗੱਲ ਕਰ ਜਾਂਦੇ ਹਾਂ। ਇਹਨੂੰ ਅਸੀਂ ਅਲੱਗ-ਅਲੱਗ ਤਰ੍ਹਾਂ ਦੇ ਨਾਮ ਵੀ ਕਈ ਵਾਰੀ ਦੇ ਦਿੰਦੇ ਹਾਂ। ਸਨ ਸਟ੍ਰੋਕ ਵੀ ਕਹਿ ਦਿੱਤਾ ਜਾਂਦਾ, ਜਾਂ ਅਸੀਂ ਜਾਨਲੇਵਾ ਇਹਨੂੰ ਹਾਈਪਰਥਰਮੀਆ। ਹਾਈਪਰਥਰਮੀਆ ਮੀਨ ਜਦੋਂ ਬਹੁਤ ਜ਼ਿਆਦਾ ਟੈਂਪਰੇਚਰ ਸਾਡੇ ਸਰੀਰ ਦਾ ਵੱਧ ਜਾਂਦਾ।
ਇਹਦੀਆਂ ਕਿਸਮਾਂ ਲਗਭਗ ਜਿਹੜੀਆਂ ਉਹ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ। ਕਲਾਸਿਕ ਹੀਟ ਸਟ੍ਰੋਕ, ਜਦੋਂ ਕੋਈ ਵਾਤਾਵਰਨ ਜਿਵੇਂ ਕਾਰ ਜਾਂ ਘਰ ਜਾਂ ਬਾਹਰ ਦੀ ਜਗ੍ਹਾ ਵਿੱਚ ਬਹੁਤ ਜ਼ਿਆਦਾ ਗਰਮੀ ਹੋਵੇ, ਤਾਂ ਆਪਣੇ ਆਪ ਨੂੰ ਸਾਡਾ ਸਰੀਰ ਆਪ ਪਸੀਨੇ ਦੇ ਰਾਹੀਂ ਜੋ ਅਸੀਂ ਠੰਡਾ ਕਰ ਲੈਂਦੀ ਸਾਡੀ ਬਾਡੀ, ਕੂਲਿੰਗ ਸਿਸਟਮ ਉਹ ਨਹੀਂ ਕਰ ਸਕਦਾ। ਇਹ ਜ਼ਿਆਦਾਤਰ ਏਜਡ ਪਰਸਨ ਜਿਹੜੇ ਹੁੰਦੇ ਨੇ ਉਹਨਾਂ ਦੇ ਵਿੱਚ ਜ਼ਿਆਦਾ ਹੁੰਦਾ। ਅਤੇ ਜਿਹੜੀ ਐਗਜ਼ਰਸ਼ਨਲ ਹੀਟ ਸਟ੍ਰੋਕ, ਜਦੋਂ ਤੁਸੀਂ ਸਰੀਰਕ ਗਤੀਵਿਧੀ ਬਹੁਤ ਜ਼ਿਆਦਾ ਕਰਦੇ ਹੋ, ਮੰਨ ਲਓ ਗਰਮੀ ਦੇ ਵਿੱਚ ਤੁਸੀਂ ਦੌੜਦੇ ਹੋ ਜਾਂ ਵੈਸੇ ਵੀ ਕਿਸੇ ਕਾਰਨ ਜਿਹੜੇ ਮੈਟਾਬੋਲਿਕ ਗਰਮੀ ਹੈ, ਉਹ ਬਹੁਤ ਜ਼ਿਆਦਾ ਗਰਮੀ ਸਾਡੇ ਸਰੀਰ ਦੇ ਅੰਦਰ ਜਦੋਂ ਪੈਦਾ ਹੋ ਜਾਂਦੀ ਹੈ, ਤਾਂ ਸਾਡੇ ਸਰੀਰ ਦੀ ਜਿਹੜੀ ਸਮਰੱਥਾ ਤੋਂ ਵੱਧ ਜਿਹੜੀ ਐਗਜ਼ਰਸ਼ਨਲ ਹੀਟ ਸਟਰੋਕ, ਜਦੋਂ ਸਰੀਰਕ ਗਤੀਵਿਧੀ ਖਾਸ ਕਰ ਗਰਮ ਮੌਸਮ ਦੇ ਵਿੱਚ, ਜਿਵੇਂ ਬਹੁਤ ਜ਼ਿਆਦਾ ਜਦੋਂ ਤਾਪਮਾਨ ਹੁੰਦਾ, ਜੇ ਅੱਜ ਕੱਲ੍ਹ ਦੀ ਗੱਲ ਕਰੀਏ ਤਾਂ ਇਹ ਜ਼ਿਆਦਾਤਰ ਸਿਹਤਮੰਦ ਅਡਲਟਸ ਜਿਹੜੇ ਨੇ, ਨੌਜਵਾਨ, ਉਹਨਾਂ ਦੇ ਵਿੱਚ ਹੁੰਦਾ। ਤੁਸੀਂ ਬਹੁਤ ਜ਼ਿਆਦਾ ਗਰਮੀ ਦੇ ਵਿੱਚ ਬਹੁਤ ਤੇਜ਼ ਦੌੜ ਰਹੇ ਹੋ ਜਾਂ ਕੋਈ ਜਿਮਿੰਗ ਕਰ ਰਹੇ ਹੋ। ਇਹਦੇ ਲੱਛਣ ਅਤੇ ਕਾਰਨਾਂ ਦੀ ਅਗਰ ਆਪਾਂ ਥੋੜ੍ਹੀ ਗੱਲ ਕਰੀਏ, ਹੀਟ ਸਟ੍ਰੋਕ ਦੇ ਸੰਕੇਤ ਮਿਲਦੇ ਆ ਜਿਹੜੇ ਕਿ ਕਿਵੇਂ ਪਤਾ ਲੱਗੇ ਕਿ ਸਾਡੇ ਸਰੀਰ ਨੂੰ ਗਰਮੀ ਜ਼ਿਆਦਾ ਹੋ ਗਈ, ਕਿਉਂਕਿ ਸਾਡੇ ਸਰੀਰ ਦਾ ਜਦੋਂ ਮੇਨ ਤਾਪਮਾਨ ਹੈ ਜਿਹੜਾ ਉਹ ਇੱਕ ਸੌ ਚਾਰ ਡਿਗਰੀ ਫਾਰਨਹੀਟ ਜਾਂ ਚਾਲੀ ਡਿਗਰੀ ਸੈਲਸੀਅਸ ਤੋਂ ਉੱਪਰ ਚਲੇ ਜਾਂਦਾ, ਉਦੋਂ ਫਿਰ ਸਾਨੂੰ ਬੇਚੈਨੀ ਮਹਿਸੂਸ ਹੁੰਦੀ ਹੈ, ਹਮਲਾਵਰਤਾ ਸਾਡੇ ਮਨ ਦੇ ਵਿੱਚ ਆਉਂਦੀ ਹੈ, ਵਿਵਹਾਰਿਕ ਤਬਦੀਲੀ ਜਿਹੜੀ ਉਹ ਸੁਭਾਅ ਦੇ ਵਿੱਚ, ਬੋਲਚਾਲ ਦੇ ਵਿੱਚ ਆਉਂਦੀ ਹੈ, ਨਜ਼ਰ ਜਿਹੜੀ ਉਹ ਥੋੜ੍ਹੀ ਧੁੰਦਲੀ ਹੋ ਜਾਂਦੀ ਹੈ, ਅਸੀਂ ਕਨਫਿਊਜ਼ ਫੀਲ ਕਰਦੇ ਹਾਂ, ਉਲਝਣ ਦੇ ਵਿੱਚ ਪੈਂਦੇ ਹਾਂ, ਡਿਲੀਰੀਅਮ ਟਾਈਪ ਸਿੰਪਟਮ ਆਉਂਦੇ ਨੇ, ਚੱਕਰ ਆ ਸਕਦੇ ਨੇ ਤੁਹਾਨੂੰ, ਬੇਹੋਸ਼ ਹੋ ਸਕਦਾ ਮਰੀਜ਼, ਦਿਲ ਦੀ ਧੜਕਣ ਜਿਹੜੀ ਉਹ ਤੇਜ਼ ਹੋ ਸਕਦੀ ਹੈ, ਬਲੱਡ ਪ੍ਰੈਸ਼ਰ ਲੋ ਹੋ ਸਕਦਾ, ਉਲਟੀ ਆ ਸਕਦੀ ਹੈ, ਦਿਲ ਕੱਚਾ ਹੋ ਸਕਦਾ, ਜਾਂ ਤੁਹਾਡੇ ਬੋਲਣ ਦੇ ਵਿੱਚ ਵੀ ਕੋਈ ਧੁੰਦਲਾਪਨ ਆ ਸਕਦਾ, ਮੁਸ਼ਕਿਲ ਆ ਸਕਦੀ, ਚਮੜੀ ਦਾ ਰੰਗ ਬਦਲ ਜਾਂਦਾ ਜਾਂ ਲਾਲ ਹੋ ਜਾਂਦਾ ਜਾਂ ਥੋੜ੍ਹਾ ਜਿਹਾ ਆਮ ਨਾਲੋਂ ਪੀਲਾ ਪੈ ਜਾਂਦਾ, ਚਮੜੀ ਖੁਸ਼ਕ ਹੋ ਜਾਂਦੀ ਹੈ, ਨਾਲ ਕਮਜ਼ੋਰੀ ਬਹੁਤ ਜ਼ਿਆਦਾ ਮਹਿਸੂਸ ਹੁੰਦੀ ਹੈ। ਇਹਨਾਂ ਵਿੱਚ ਕੁਝ ਸੰਕੇਤ ਜਾਂ ਲੱਛਣ ਤੁਸੀਂ ਆਪਣੇ ਆਪ ਦੇ ਵਿੱਚ ਦੇਖਦੇ ਹੋ। ਅਗਰ ਤੁਹਾਨੂੰ ਇੱਦਾਂ ਦੇ ਲੱਛਣ ਲੱਗਦੇ ਨੇ, ਇੱਕ ਬਾਹਰ ਬਹੁਤ ਜ਼ਿਆਦਾ ਗਰਮੀ ਹੈ, ਦੂਜਾ ਤੁਸੀਂ ਕੰਮ ਬਹੁਤ ਜ਼ਿਆਦਾ ਕਰ ਰਹੇ ਹੋ, ਤੇਜ਼ ਗਤੀਵਿਧੀ ਕਰ ਰਹੇ ਹੋ, ਕੋਈ ਤੇਜ਼ ਸਾਈਕਲ ਚਲਾ ਰਹੇ ਹੋ, ਦੌੜ ਰਹੇ ਹੋ ਜਾਂ ਕੋਈ ਹੋਰ ਆਪਣਾ ਖੇਤੀਬਾੜੀ ਦਾ ਜਾਂ ਕੋਈ ਮਜ਼ਦੂਰੀ ਦਾ ਕੰਮ ਕਰ ਰਹੇ ਹੋ, ਅਤੇ ਤੁਹਾਨੂੰ ਅਗਰ ਲੱਛਣ ਇੱਦਾਂ ਦੇ ਆਉਂਦੇ ਨੇ ਤਾਂ ਇਟ ਮੀਨ ਤੁਹਾਡੇ ਸਰੀਰ ਦਾ ਜਿਹੜਾ ਉਹ ਟੈਂਪਰੇਚਰ ਬਹੁਤ ਜ਼ਿਆਦਾ ਵੱਧ ਗਿਆ ਔਰ ਗਰਮੀ ਦੀ ਜ਼ਿਆਦਾ ਕਾਰਨ ਨੁਕਸਾਨ ਹੋ ਰਿਹਾ ਤੁਹਾਡੇ ਸਰੀਰ ਨੂੰ। ਔਰ ਪਾਣੀ ਦੀ ਕਮੀ ਜਿਹੜੀ ਤੁਹਾਡੇ ਅੰਦਰ ਹੋ ਗਈ ਉਹ ਕਈ ਵਾਰੀ ਅਸੀਂ ਪਾਣੀ ਵੀ ਪੂਰਾ ਨਹੀਂ ਪੀਂਦੇ, ਕਿਉਂਕਿ ਗਰਮੀ ਦੇ ਵਿੱਚ ਸਾਨੂੰ ਪਾਣੀ, ਕੰਮ ਕਾਜ ਅਗਰ ਜ਼ਿਆਦਾ ਅਸੀਂ ਬਾਹਰ ਅੰਦਰ ਜ਼ੋਰ ਦਾ ਕਰਦੇ ਹਾਂ ਤਾਂ ਪਾਣੀ ਵੀ ਜ਼ਿਆਦਾ ਪੀਣਾ ਪੈਂਦਾ। ਜਾਂ ਕੁਝ ਹੋਰ ਵੀ ਸਾਡੇ ਸਰੀਰ ਦੀਆਂ ਇੱਦਾਂ ਦੇ ਹਾਲਾਤ ਹੁੰਦੇ ਨੇ ਕਿ ਜਿਨ੍ਹਾਂ ਦੇ ਵਿੱਚ ਗਰਮੀ ਜ਼ਿਆਦਾ ਲੱਗਦੀ ਹੈ, ਉਹਦੀ ਵੀ ਆਪਾਂ ਥੋੜ੍ਹੀ ਜਿਹੀ ਗੱਲ ਕਰਾਂਗੇ। ਹੁਣ ਹੀਟ ਸਟ੍ਰੋਕ ਜਦੋਂ ਹੋ ਜਾਂਦੀ ਹੈ ਕਿਸੇ ਨੂੰ ਜਾਂ ਇਹਦੀ ਲਪੇਟ ਵਿੱਚ ਇਨਸਾਨ ਆ ਜਾਂਦਾ ਤਾਂ ਕਿਵੇਂ ਦਾ ਮਹਿਸੂਸ ਹੁੰਦਾ? ਜਿਵੇਂ ਉਲਟੀਆਂ ਆ ਜਾਣੀਆਂ, ਚੱਕਰ ਆਉਣੇ, ਇਹਦੇ ਵਿੱਚ ਸਰੀਰਕ ਲੱਛਣ ਆ ਜਾਂਦੇ ਆ। ਪਰ ਸਰੀਰਕ ਲੱਛਣ ਤੋਂ ਜ਼ਿਆਦਾ ਨਾ ਕਈ ਵਾਰੀ ਉਲਝਣ ਜਿਹੜੀ ਮਹਿਸੂਸ ਹੁੰਦੀ ਹੈ ਅਤੇ ਸਾਡਾ ਦਿਮਾਗੀ ਤੌਰ 'ਤੇ ਅਸੀਂ ਸਪਸ਼ਟ ਤੌਰ 'ਤੇ ਸੋਚਣ ਦੇ ਵਿੱਚ ਵੀ ਸਾਨੂੰ ਮੁਸ਼ਕਿਲ ਆਉਂਦੀ ਹੈ, ਸਾਡੇ ਵਿਵਹਾਰ ਦੇ ਵਿੱਚ ਤਬਦੀਲੀ ਆ ਜਾਂਦੀ ਹੈ, ਨੋਰਮਲ ਤੋਂ ਅਬਨੋਰਮਲ ਗੱਲਾਂ ਬਾਤਾਂ ਅਸੀਂ ਕਰਨ ਲੱਗ ਜਾਂਦੇ ਹਾਂ, ਜੋ ਕਿ ਆਮ ਦੂਜੇ ਲੋਕ ਵੀ ਕਈ ਵਾਰੀ ਨੋਟ ਕਰ ਲੈਂਦੇ ਆ, ਕਿਉਂਕਿ ਸਾਡੇ ਦਿਮਾਗ ਦੇ ਕੰਮ ਨੂੰ ਵੀ ਪ੍ਰਭਾਵਿਤ ਕਰ ਦਿੰਦੀ ਹੈ ਇਹ ਗਰਮੀ। ਹੁਣ ਹੀਟ ਸਟ੍ਰੋਕ ਦੇ ਕਾਰਨ ਜਿਹੜੇ ਨੇ, ਇੱਕ ਤਾਂ ਵਾਤਾਵਰਣ ਦੀ ਗਰਮੀ, ਜਾਂ ਗਰਮੀਆਂ ਦੇ ਦਿਨਾਂ ਦੇ ਵਿੱਚ ਖਾਸ ਕਰਕੇ ਜਦੋਂ ਸਾਡੇ ਆਲੇ ਦੁਆਲੇ ਨਮੀ ਵਾਲੀ ਹਵਾ ਜਾਂ ਇੱਕ ਬੰਦ ਕਮਰੇ ਦੇ ਵਿੱਚ ਵੀ ਗਰਮ ਜਾਂ ਬਹੁਤ ਜ਼ਿਆਦਾ ਹਵਾ ਹੁੰਦੀ ਕਿਸੇ ਕਾਰਨ, ਤੁਹਾਡੇ ਸਰੀਰ ਦੇ ਅੰਦਰ ਇਹ ਗਰਮੀ ਜਦੋਂ ਤੁਸੀਂ ਮਤਲਬ ਕੋਈ ਪਾਚਨ ਕਿਰਿਆ ਸਰੀਰਕ ਗਤੀਵਿਧੀ ਦੌਰਾਨ ਪੈਦਾ ਕਰਦੇ, ਉਦੋਂ ਵੀ ਸਾਡੇ ਅੰਦਰ ਥੋੜ੍ਹੀ ਜਿਹੀ ਹੀਟ ਵੱਧਦੀ, ਗਰਮ ਹੁੰਦਾ ਸਾਡਾ ਸਰੀਰ। ਇਹ ਅੰਦਰੂਨੀ ਗਰਮੀ ਕਿਸੇ ਕਾਰਨ ਆਉਂਦੀ ਹੈ, ਕੋਈ ਐਕਟੀਵਿਟੀਜ਼ ਕਰਦੇ ਹਾਂ ਜਾਂ ਕੁਝ ਡਿਸੀਜ਼ ਵੀ ਸਾਡੀਆਂ ਬਿਮਾਰੀਆਂ ਇੱਦਾਂ ਦੀਆਂ ਹੁੰਦੀਆਂ ਨੇ। ਮਤਲਬ ਤੁਸੀਂ ਗਰਮੀ ਦੇ ਵਿੱਚ ਤੇਜ਼ ਦੌੜਦੇ ਹੋ ਜਾਂ ਜ਼ੋਰ ਨਾਲ ਕੰਮ ਕਰਦੇ ਹੋ। ਆਮ ਤੌਰ 'ਤੇ ਅਸੀਂ ਜਦੋਂ ਪਸੀਨਾ ਸਾਨੂੰ ਆਉਂਦਾ ਤਾਂ ਪਸੀਨੇ ਦੇ ਰਾਹੀਂ ਸਾਡਾ ਸਰੀਰ ਸਾਡੀ ਚਮੜੀ ਤੋਂ ਜਦੋਂ ਵਾਸ਼ਪੀਕਰਨ ਦੇ ਰਾਹੀਂ ਆਪਣੇ ਆਪ ਨੂੰ ਠੰਡਾ ਕਰ ਲੈਂਦਾ, ਕਿਉਂਕਿ ਟਿਸ਼ੂ ਜਿਹੜੇ ਹੁੰਦੇ ਨੇ ਸਾਡੇ ਬਾਡੀ ਦੇ ਥੱਲੇ, ਸਕਿਨ ਸਾਡੀ ਦੇ ਥੱਲੇ, ਉਹ ਸਾਡੇ ਸਰੀਰ ਨੂੰ ਉਹਨਾਂ ਦੇ ਵਿੱਚ ਠੰਡਾ ਕਰਨ ਦੀ ਕਾਬਲੀਅਤ ਹੁੰਦੀ ਹੈ। ਪਰ ਜਦੋਂ ਥਰਮੋਰੈਗੂਲੇਸ਼ਨਸ ਪੂਰਾ ਕੰਮ ਨਹੀਂ ਕਰਦਾ ਅਤੇ ਸਾਡੇ ਸਰੀਰ ਦੇ ਅੰਦਰੂਨੀ ਤਾਪਮਾਨ ਨੂੰ ਬਣਾਈ ਰੱਖਣ ਦੀ ਯੋਗਤਾ ਜਦੋਂ ਗੁਆਚ ਜਾਂਦੀ, ਉਹ ਉਹਨੂੰ ਠੰਡਾ ਨਹੀਂ ਕਰ ਸਕਦਾ, ਕਿਉਂਕਿ ਅਗਰ ਹਵਾ ਵੀ ਗਰਮ ਆ ਜਾਂ ਤੁਹਾਡਾ ਮੈਟਾਬੋਲਿਜ਼ਮ ਦੇ ਰਾਹੀਂ ਗਰਮੀ ਪੈਦਾ ਹੋ ਗਈ ਹੈ ਤੁਹਾਡੇ ਅੰਦਰ, ਤਾਂ ਉਹ ਤਾਪਮਾਨ ਨੂੰ ਮਤਲਬ ਇੱਕ ਨੋਰਮਲ ਬਰਕਰਾਰ ਰੱਖਣ ਵਾਸਤੇ ਸੰਘਰਸ਼ ਕਰਨਾ ਪੈਂਦਾ ਸਾਡੇ ਸਰੀਰ ਨੂੰ, ਅਤੇ ਉਹ ਸਾਡੇ ਸਰੀਰ ਦਾ ਫਿਰ ਜਿਹੜਾ ਕੁਦਰਤੀ ਕੂਲਿੰਗ ਸਿਸਟਮ ਹੁੰਦਾ ਉਹ ਓਵਰਟੇਕ ਹੋ ਜਾਂਦਾ, ਜਿਸ ਦੇ ਨਾਲ ਹੀਟ ਸਟ੍ਰੋਕ ਹੋ ਜਾਂਦੀ ਹੈ। ਹੁਣ ਹੀਟ ਸਟ੍ਰੋਕ ਕਿਹਨਾਂ ਲੋਕਾਂ ਨੂੰ ਜ਼ਿਆਦਾ ਹੁੰਦੀ ਹੈ? ਖੇਤੀਬਾੜੀ ਵਾਲੇ ਕੰਮ ਕਾਜ ਕਰਦੇ ਨੇ ਗਰਮੀ ਦੇ ਵਿੱਚ ਜਿਹੜੇ, ਜਾਂ ਕੋਈ ਮਜ਼ਦੂਰ ਕਾਰਖਾਨਿਆਂ ਦੇ ਵਿੱਚ ਕਰਦੇ ਨੇ, ਜਾਂ ਅੱਗ ਬੁਝਾਉਣ ਵਾਲੇ ਜਿਹੜੇ ਮੁਲਾਜ਼ਮ ਨੇ, ਫਾਇਰ ਬ੍ਰਿਗੇਡਸ ਦੇ ਇੰਪਲੋਈਜ਼ ਨੇ, ਅੱਗ ਲੱਗੀ ਬੁਝਾ ਰਹੇ, ਉਹਨਾਂ ਨੂੰ ਵੀ ਗਰਮੀ ਅਗਰ ਲੰਮਾ ਸਮਾਂ ਤੱਕ ਉਹ ਅੱਗ ਦੇ ਲਾਗੇ ਰਹਿੰਦੇ ਆ ਤਾਂ ਹੋ ਸਕਦੀ। ਜਾਂ ਕੋਈ ਹੋਰ ਜਿਹੜੇ ਵੀ ਜਿਵੇਂ ਐਥਲੀਟਸ ਨੇ, ਕੋਈ ਦੁਪਹਿਰ ਦੇ ਟਾਈਮ 'ਤੇ ਅਗਰ ਜ਼ਿਆਦਾ ਤੁਸੀਂ ਆਪਣੀ ਐਕਸਰਸਾਈਜ਼ ਦਾ ਪ੍ਰੈਕਟਿਸ ਕੀਤੀ ਹੈ, ਜੋ ਖਿਡਾਰੀ ਲੋਕ ਨੇ, ਉਹ ਕਿਸੇ ਕਾਰਨ ਪੂਰਾ ਤੁਸੀਂ ਹਦਾਇਤਾਂ ਦਾ ਪਾਲਣ ਨਹੀਂ ਕੀਤਾ, ਪਾਣੀ ਪੂਰਾ ਨਹੀਂ ਲਿਆ, ਜਾਂ ਕਿਸੇ ਕਾਰਨ ਥੋੜ੍ਹੀ ਵਾਰੀ ਵਾਇਰਲ ਇਨਫੈਕਸ਼ਨ ਹੈਗੀ ਹੈ, ਬੈਕਟੀਰੀਅਲ ਇਨਫੈਕਸ਼ਨ, ਤੁਹਾਡੇ ਅੰਦਰ ਆਲਰੇਡੀ ਥੋੜ੍ਹਾ ਤਾਪਮਾਨ ਹੈ ਲੇਕਿਨ ਤੁਸੀਂ ਸਾਵਧਾਨੀਆਂ ਨਹੀਂ ਵਰਤੀਆਂ, ਬੁਖਾਰ ਵਗੈਰਾ। ਜਾਂ ਇਸ ਤੋਂ ਇਲਾਵਾ ਕੋਈ ਸਮਾਜਿਕ ਕਾਰਨ, ਜਿਵੇਂ ਘਰਾਂ ਦੇ ਵਿੱਚ ਅਗਰ ਏ ਸੀ ਨਹੀਂ ਹੈਗੇ ਜਾਂ ਹੋਰ ਗਰਮ ਮਾਹੌਲ ਹੈ, ਜਾਂ ਤੁਸੀਂ ਕਿਸੇ ਕਾਰਨ ਜ਼ਿਆਦਾ ਗੈਦਰਿੰਗ, ਜ਼ਿਆਦਾ ਭੀੜ ਭੜੱਕੇ ਵਾਲੀ ਜਗ੍ਹਾ ਦੇ ਉੱਪਰ ਇਕੱਠੇ ਹੋਏ ਹੋ ਜਿੱਥੇ ਕੋਈ ਬਿਜਲੀ ਪਾਣੀ ਦਾ ਇੰਨਾ ਵਧੀਆ ਠੰਡਾ ਕਰਨ ਦਾ ਇੰਤਜ਼ਾਮ ਨਹੀਂ ਹੈਗਾ, ਉੱਥੇ ਵੀ ਜਦੋਂ ਜ਼ਿਆਦਾ ਇਕੱਠ ਦੇ ਵਿੱਚ ਵੀ ਗਰਮੀ ਵਾਲੇ ਦਿਨਾਂ ਦੇ ਵਿੱਚ, ਜਿਵੇਂ ਅਸੀਂ ਮੇਲੇ ਮੱਸਿਆ ਆਮ ਲਗ ਲੱਗਦੇ ਨੇ ਜਾਂ ਕੋਈ ਧਾਰਮਿਕ ਜਾਂ ਕੋਈ ਹੋਰਨਾਂ ਸੋਸ਼ਲ ਸਮਾਗਮ ਦੇ ਉੱਪਰ, ਉੱਥੇ ਵੀ ਇੱਕ ਹੀਟ ਸਟਰੋਕ ਦਾ ਕਾਰਨ ਬਣਦਾ। ਜਾਂ ਕੁਝ ਜ਼ਿਆਦਾ ਉਮਰ ਜਾਂ ਕੋਈ ਗਰਭਵਤੀ ਔਰਤਾਂ ਨੂੰ ਵੀ ਹੀਟ ਸਟਰੋਕ ਦੇ ਚਾਂਸ ਜ਼ਿਆਦਾ ਹੁੰਦੇ ਨੇ, ਜਾਂ ਕੋਈ ਦਿਲ ਦੀ ਬਿਮਾਰੀ ਕਿਸੇ ਨੂੰ ਹੈਗੀ ਆ, ਉਹਨਾਂ ਨੂੰ ਵੀ ਹੀਟ ਸਟਰੋਕ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਨੇ। ਜਾਂ ਸਾਡੇ ਸਰੀਰ ਦੀ ਪਸੀਨਾ ਆਉਣ ਦੀ ਸਮਰੱਥਾ ਜਦੋਂ ਸੀਮਿਤ ਹੋ ਜਾਂਦੀ ਹੈ, ਯਾਨੀ ਕਿ ਉਹ ਕੁਦਰਤੀ ਜਿਹੜੀ ਸਾਡਾ ਕੂਲਿੰਗ ਸਿਸਟਮ ਉਹ ਜਦੋਂ ਪੂਰਾ ਕੰਮ ਨਹੀਂ ਕਰਦਾ, ਜਾਂ ਤੁਹਾਡੇ ਅੰਦਰ ਕੋਈ ਡੀਪ ਇਨਫੈਕਸ਼ਨਸ ਹੈਗੀ ਆ, ਵਾਇਰਲ, ਬੈਕਟੀਰੀਆ ਜਾਂ ਐਨਹਾਈਡਰੋਸਿਸ ਦੀ ਜਦੋਂ ਤੁਹਾਨੂੰ ਪ੍ਰੋਬਲਮਸ ਹੈਗੀ ਹੈ ਕਿ ਪਸੀਨਾ ਪੂਰਾ ਨਹੀਂ ਆ ਸਕਦਾ, ਤੁਹਾਡੀਆਂ ਪਸੀਨਾ ਲੈ ਕੇ ਆਉਣ ਵਾਲੀਆਂ ਗ੍ਰੰਥੀਆਂ ਪੂਰਾ ਕੰਮ ਨਹੀਂ ਕਰਦੀਆਂ, ਜਾਂ ਕੁਝ ਦਵਾਈਆਂ ਵੀ ਇੱਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਤੁਸੀਂ ਲੈ ਰਹੇ ਹੋ, ਉਹ ਵੀ ਕਈ ਵਾਰੀ ਹੀਟ ਸਟਰੋਕ ਦਾ ਕਾਰਨ ਬਣਦੀਆਂ ਨੇ। ਬਜ਼ੁਰਗ ਅਤੇ ਬੱਚੇ, ਇਹਨਾਂ ਵਿੱਚ ਇਹਦਾ ਜ਼ਿਆਦਾ ਚਾਂਸ ਹੁੰਦਾ। ਜਾਂ ਕੁਝ ਦਵਾਈਆਂ ਵੀ ਜਿਹੜੀਆਂ ਤੁਹਾਡੇ ਹੀਟ ਸਟਰੋਕ ਦੇ ਦੌਰੇ ਨੂੰ ਵਧਾ ਦੇ ਚਾਂਸ ਜਿਹੜੇ ਆ ਉਹਨੂੰ ਵਧਾ ਸਕਦੀਆਂ ਨੇ। ਜਾਂ ਕੋਈ ਜਿਵੇਂ ਤੁਸੀਂ ਸ਼ਰਾਬ, ਕੋਕੀਨ, ਹੈਰੋਇਨ ਜਾਂ ਹੋਰ ਕਈ ਤਰ੍ਹਾਂ ਦੀਆਂ ਡਰੱਗਸ ਦਾ ਇਸਤੇਮਾਲ ਕਰਦੇ ਹੋ ਤਾਂ ਉਹਦੇ ਨਾਲ ਵੀ ਕਾਫੀ ਆ ਜਾਂਦੀਆਂ ਨੇ। ਹੋਰ ਇਹਦੀਆਂ ਕੰਪਲੀਕੇਸ਼ਨਸ ਆ ਜਾਂਦੀਆਂ ਨੇ ਫਿਰ ਲੰਬੀਆਂ ਜਿਹੜੀਆਂ, ਜਿਵੇਂ ਸਾਡੇ ਦਿਮਾਗ ਦੀ ਗਤੀ ਵਿੱਚ ਵਿਘਨ ਪੈ ਜਾਂਦਾ ਜਾਂ ਕੋਈ ਹੋਰ ਮਸਲ ਸਾਡੇ ਟੁੱਟਣੇ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਸਾਡੇ ਖੂਨ ਦੇ ਵਿੱਚ ਜ਼ਹਿਰੀਲੇ ਪਦਾਰਥ ਜਿਹੜੇ ਉਹ ਐਡ ਹੋ ਜਾਂਦੇ ਨੇ ਜਦੋਂ ਸਾਡੇ ਮਸਲ ਟੁੱਟਦੇ ਆ। ਜਾਂ ਸਾਡੇ ਲੰਗਸ ਦੇ ਵਿੱਚ ਕੋਈ ਪ੍ਰੋਬਲਮਸ ਹੈ, ਜਾਂ ਗੁਰਦੇ ਦੇ ਉੱਪਰ ਵੀ ਇਹ ਬੁਰਾ ਅਸਰ ਪਾ ਸਕਦੀ ਹੈ ਪਾਣੀ ਦੀ ਕਮੀ ਨਾਲ ਜਦੋਂ ਹੋ ਜਾਂਦੀ ਹੈ, ਹਾਰਟ ਫੇਲ ਵਗੈਰਾ ਹੋਣਾ, ਜਿਗਰ ਫੇਲ ਹੋਣਾ, ਇਹ ਸਾਰੀਆਂ ਇਹਦੀਆਂ ਕੰਪਲੀਕੇਸ਼ਨਸ ਆ ਸਕਦੀਆਂ ਨੇ। ਇਹਨਾਂ ਹਾਲਾਤਾਂ ਦੇ ਵਿੱਚ ਅਗਰ ਕਿਸੇ ਨੂੰ ਐਵੇਂ ਦੀ ਲੱਗਦਾ ਕਿ ਪ੍ਰੋਬਲਮ ਹੈਗੀ ਹੈ, ਕੋਈ ਨਿਸ਼ਾਨੀਆਂ ਆ ਰਹੀਆਂ ਨੇ, ਤਾਂ ਤੁਸੀਂ ਨਜ਼ਦੀਕੀ ਸਿਹਤ ਕੇਂਦਰ ਦੇ ਵਿੱਚ ਜਲਦੀ ਤੋਂ ਜਲਦੀ ਮਰੀਜ਼ ਨੂੰ ਲੈ ਕੇ ਜਾਓ। ਗਰਮ ਜਗ੍ਹਾ ਤੋਂ ਉਹਨੂੰ ਠੰਡੀ ਛਾਂ ਦੇ ਵਿੱਚ ਬਿਠਾ ਲਓ। ਬੇਹੋਸ਼ ਹੋਏ ਮਰੀਜ਼ ਦੇ ਮੂੰਹ ਵਿੱਚ ਪਾਣੀ ਜਾਂ ਕੋਈ ਹੋਰ ਵਸਤੂ ਪਾਉਣ ਦੀ ਕੋਸ਼ਿਸ਼ ਨਾ ਕਰੋ। ਜਿੰਨੀ ਵੀ ਜਲਦੀ ਹੋ ਸਕੇ ਉਹਨੂੰ ਤੁਸੀਂ ਠੰਡੇ ਪਾਣੀ ਦੀਆਂ ਪੱਟੀਆਂ ਕਰ ਦਿਓ ਉਹਦੇ ਸਰੀਰ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ। ਉਹਦੇ ਟਾਈਟ ਕੱਪੜੇ ਜਿਹੜੇ ਪਾਏ ਨੇ ਉਹ ਥੋੜ੍ਹੇ ਲੂਜ਼ ਕਰ ਦਿਓ।
ਅਗਰ ਕੋਈ ਟਾਈ ਵਗੈਰਾ ਕਿਸੇ ਨੇ ਲਗਾਈ ਹੋਈ ਹੈ, ਕੋਈ ਡਿਊਟੀ ਵਾਲੇ ਪਰਸਨ ਨੇ ਜਾਂ ਕਿਸੇ ਵੀ, ਉਹ ਉਹ ਲੂਜ਼ ਕਰ ਦਿਓ। ਸਿਰ ਦੇ ਉੱਪਰ, ਕੱਛਾਂ ਦੇ ਵਿੱਚ ਜਾਂ ਹੋਰ ਸਾਰੇ ਹੱਥਾਂ 'ਤੇ, ਪੈਰਾਂ 'ਤੇ ਠੰਡੇ ਪਾਣੀ ਦੀਆਂ ਪੱਟੀਆਂ ਕਰੋ। ਜਲਦੀ ਤੋਂ ਜਲਦੀ ਉਹਨੂੰ ਹੋਸਪਿਟਲ ਲੈ ਕੇ ਜਾਓ, ਕਿਉਂਕਿ ਇਹਦੇ ਵਿੱਚ ਜ਼ਿਆਦਾ ਜਦੋਂ ਹੀਟ ਸਟ੍ਰੋਕ ਦਾ ਦੌਰਾ ਪਿਆ ਹੁੰਦਾ ਤਾਂ ਉਹਦੇ ਵਿੱਚ ਸਾਨੂੰ ਫਿਰ ਕਈ ਵਾਰੀ ਉਹ ਡਾਕਟਰ ਲੋਕ ਜਿਹੜੇ ਉਹ ਆਈ ਵੀ ਫਲੂਇਡ ਵੀ ਦੇਣਾ ਪੈਂਦਾ ਜਾਂ ਕੁਝ ਉਹਨਾਂ ਨੂੰ ਹੋਰ ਵੀ ਸਪੋਰਟਿਵ ਥੈਰੇਪੀਜ਼ ਦੇਣੀਆਂ ਪੈਂਦੀਆਂ। ਅਗਰ ਮਰੀਜ਼ ਬਿਲਕੁਲ ਸਹੀ ਸਲਾਮਤ ਗੱਲਾਂ ਕਰ ਰਿਹਾ, ਉਹਨੂੰ ਠੰਡੇ ਥਾਂ 'ਤੇ ਬਿਠਾ ਲਓ, ਕੋਈ ਕੂਲਰ ਵਗੈਰਾ ਪਾਣੀ ਵਾਲਾ ਜਿਹੜਾ ਉਹ ਲਗਾਓ, ਪਾਣੀ ਉਹਨੂੰ ਫਿਰ ਤੁਸੀਂ ਪਿਲਾ ਸਕਦੇ ਹੋ। ਜੇ ਪਸੀਨਾ ਜ਼ਿਆਦਾ ਆ ਰਿਹਾ ਤਾਂ ਤੁਸੀਂ ਉਹਨੂੰ ਕੋਈ ਓ ਆਰ ਐਸ ਵਗੈਰਾ ਵੀ ਦੇ ਸਕਦੇ ਹੋ, ਕੋਈ ਫਰੂਟ ਵਗੈਰਾ ਵੀ ਦੇ ਸਕਦੇ ਹੋ ਪਾਣੀ ਵਾਲਾ। ਇੱਕ ਇਹਨਾਂ ਗਰਮੀ ਦੇ ਦਿਨਾਂ ਦੇ ਵਿੱਚ ਜਿਹੜੇ ਬਾਹਰ ਕੰਮ ਕਰਨ ਵਾਲੇ ਲੋਕ ਨੇ, ਉਹ ਪਾਣੀ ਪੂਰੀ ਮਾਤਰਾ ਦੇ ਵਿੱਚ ਪੀਓ। ਪਾਣੀ ਵਾਲੇ ਫ ਜਿਹੜੇ ਕੁਦਰਤੀ ਫਲ ਨੇ, ਜਿਵੇਂ ਹਦਵਾਣਾ, ਖਰਬੂਜਾ, ਉਹ ਥੋੜ੍ਹੀ ਮਾਤਰਾ ਦੇ ਵਿੱਚ ਲੋੜੀਂਦਾ ਖਾਂਦੇ ਰਹੋ। ਪਾਣੀ ਦੀ ਬੋਤਲ ਬਾਹਰ ਜਾਣ ਲੱਗੇ ਹਮੇਸ਼ਾ ਕੋਲ ਰੱਖੋ ਅਤੇ ਹੋਰ ਜੋ ਐਨਰਜੀ ਡਰਿੰਕਸ ਵਗੈਰਾ ਨੇ ਉਹ ਘੱਟ ਲਓ, ਮਿੱਠਾ ਘੱਟ ਲਓ। ਜ਼ਿਆਦਾ ਮਿੱਠਾ ਵੀ ਕਈ ਵਾਰੀ ਨੁਕਸਾਨ ਕਰਦਾ ਸਰੀਰ ਦਾ। ਪਲੇਨ ਵਾਟਰ ਜ਼ਰੂਰ ਲੈਂਦੇ ਰਹੋ। ਬਿਨਾਂ ਪਿਆਸ ਲੱਗਣ ਤੋਂ ਪਾਣੀ ਦਾ ਗਲਾਸ ਅੱਧੇ ਪੌਣੇ ਘੰਟੇ ਬਾਅਦ ਤੁਸੀਂ ਲੈ ਲਓ, ਕਿਉਂਕਿ ਪਾਣੀ ਦੀ ਕਮੀ ਨਹੀਂ ਹੋਣੀ ਚਾਹੀਦੀ ਸਰੀਰ ਦੇ ਵਿੱਚ, ਖਾਸ ਕਰ ਜਦੋਂ ਤੁਸੀਂ ਗਰਮੀਆਂ ਦੇ ਦਿਨਾਂ ਦੇ ਵਿੱਚ ਬਾਹਰ ਕਰਦੇ ਹੋ। ਜ਼ਿਆਦਾ ਚਾਹ, ਕੌਫੀ ਜਾਂ ਇੱਦਾਂ ਦੇ ਜਿਹੜੇ ਡਰਿੰਕਸ ਨੇ ਉਹ ਨਾ ਲਓ, ਉਹਨਾਂ ਤੋਂ ਪਰਹੇਜ਼ ਕਰੋ, ਕਿਉਂਕਿ ਉਹ ਵੀ ਅਗਰ ਜ਼ਿਆਦਾ ਯੂਰਨ ਪਾਸ ਹੁੰਦਾ ਤਾਂ ਉਹਦੇ ਨਾਲ ਵੀ ਕਈ ਵਾਰੀ ਪਾਣੀ ਦੀ ਕਮੀ ਸਰੀਰ ਦੇ ਅੰਦਰ ਹੋ ਜਾਂਦੀ ਹੈ। ਅਗਰ ਤੁਸੀਂ ਚਾਹ ਪੀ ਜਾਂਦੇ ਹੋ, ਪਾਣੀ ਨਹੀਂ ਲੈਂਦੇ, ਜਾਂ ਕੌਫੀ ਜ਼ਿਆਦਾ ਲੈਂਦੇ ਹੋ, ਪਾਣੀ ਨਹੀਂ ਲੈਂਦੇ, ਤਾਂ ਉਹਦੇ ਨਾਲ ਵੀ ਸਰੀਰ ਦੇ ਅੰਦਰ ਕਈ ਵਾਰੀ ਪਾਣੀ ਦੀ ਕਮੀ ਹੋ ਸਕਦੀ ਹੈ ਔਰ ਤੁਹਾਡੀ ਹੀਟ ਸਟ੍ਰੋਕ ਦੀ ਸਮੱਸਿਆ ਆ ਸਕਦੀ ਹੈ। ਖਾਸ ਕਰ ਜਦੋਂ ਤੁਸੀਂ ਮੰਨ ਲਓ ਗਰਮ ਕਿਤੇ ਬੱਸ ਦੇ ਵਿੱਚ ਜਾਂ ਟ੍ਰੇਨ ਦੇ ਵਿੱਚ ਸਫ਼ਰ ਕਰ ਰਹੇ ਹੋ, ਜਿੱਥੇ ਕੋਈ ਏ ਸੀ ਵਗੈਰਾ ਦੀ ਸਹੂਲਤ ਨਹੀਂ ਹੈਗੀ, ਜਾਂ ਤੁਸੀਂ ਓਪਨ ਦੇ ਵਿੱਚ ਕੋਈ ਕੰਮ ਕਰ ਰਹੇ ਹੋ, ਕੋਈ ਖੇਤੀਬਾੜੀ ਦਾ ਕੰਮ ਜਾਂ ਮਜ਼ਦੂਰੀ ਦਾ ਕੋਈ ਵੀ ਕੰਮ ਕਰ ਰਹੇ ਹੋ, ਜਾਂ ਤੁਸੀਂ ਬਾਹਰ ਬੇਸ਼ੱਕ ਘੁੰਮਣ ਹੀ ਜਾ ਰਹੇ ਹੋ। ਹੁਣ ਇਹਦੇ ਵਾਸਤੇ ਕੀ ਕਰਨਾ ਚਾਹੀਦਾ ਕਿ ਸਾਨੂੰ ਦੁਪਹਿਰ ਕੋਈ ਸਾਢੇ ਗਿਆਰਾਂ ਬਾਰਾਂ ਵਜੇ ਤੋਂ ਲੈ ਕੇ ਸ਼ਾਮੀ ਚਾਰ ਕੁ ਵਜੇ ਤੱਕ ਕੋਸ਼ਿਸ਼ ਕਰੋ ਕਿ ਇਨਡੋਰ 'ਤੇ ਜ਼ਿਆਦਾ ਤੋਂ ਜ਼ਿਆਦਾ ਰਿਹਾ ਜਾਵੇ। ਜਿਹੜੇ ਕੰਮਕਾਜ ਨੇ ਉਹ ਜਿਹੜੇ ਤੁਸੀਂ ਬਾਹਰ ਕਰਨੇ ਆ, ਮੰਨ ਲਓ ਖੇਤਾਂ ਦੇ ਵਿੱਚ ਕੰਮ ਕਰਨਾ, ਉਹ ਅਰਲੀ ਮੋਰਨਿੰਗ ਜਿੰਨਾ ਵੀ ਤੁਸੀਂ ਤੜਕੇ ਤਿੰਨ ਚਾਰ ਵਜੇ ਉੱਠ ਕੇ ਆਪਣਾ ਕੰਮ ਕਰ ਲਓ ਠੰਡੇ ਠੰਡੇ, ਜਾਂ ਕੋਈ ਲੇਟ ਈਵਨਿੰਗ ਕੰਮ ਕਰ ਲਓ। ਦੁਪਹਿਰ ਦੇ ਟਾਈਮ 'ਤੇ ਥੋੜ੍ਹਾ ਆਪਣਾ ਛਾਂ ਦੇ ਵਿੱਚ ਬੈਠ ਕੇ ਆਰਾਮ ਕਰ ਲਓ ਅਤੇ ਪਾਣੀ ਦਾ ਧਿਆਨ ਪੂਰਾ ਰੱਖੋ। ਦਵਾਈ ਜਦੋਂ ਕਿਤੇ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਹੋ ਰਹੀ ਆ, ਡਾਕਟਰ ਦੀ ਜਾਂ ਕੋਈ ਵੀ ਹੈਲਥ ਪ੍ਰੋਵਾਈਡਰਸ ਜਿਹੜੇ ਨੇ ਤੁਹਾਡੇ, ਉਹਨਾਂ ਦੀ ਸਲਾਹ ਤੋਂ ਬਗੈਰ ਦਵਾਈ ਨਾ ਦਿਓ। ਕਈ ਵਾਰੀ ਸਰੀਰ ਗਰਮ ਹੋਇਆ ਦੇਖ ਕੇ ਅਸੀਂ ਕੋਈ ਪੈਰਾਸਟਾਮੋਲ ਵਗੈਰਾ ਦੀ ਗੋਲੀ ਦੇ ਦਿੰਦੇ ਹਾਂ ਕਿ ਸ਼ਾਇਦ ਬੁਖਾਰ ਹੋਣਾ, ਉਹ ਵੀ ਤੁਹਾਨੂੰ ਕਈ ਵਾਰੀ ਨੁਕਸਾਨ ਕਰ ਸਕਦੀ ਹੈ, ਕਿਉਂਕਿ ਹੀਟ ਸਟ੍ਰੋਕ ਦੇ ਵਿੱਚ ਉਹ ਬੜਾ ਸੋਚ ਸਮਝ ਕੇ ਡਾਕਟਰ ਲੋਕ ਹੀ ਟਰੀਟਮੈਂਟ ਕਰ ਸਕਦੇ ਨੇ।
ਪਾਣੀ ਦਾ ਜ਼ਰੂਰ ਖਿਆਲ ਰੱਖੋ, ਹਦਾਇਤਾਂ ਦਾ ਪਾਲਣ ਕਰੋ। ਗਰਮੀ ਤੋਂ ਜਿੰਨਾ ਵੀ ਤੁਸੀਂ ਦੁਪਹਿਰ ਦੇ ਟਾਈਮ 'ਤੇ ਅਗਰ ਤੁਸੀਂ ਸੈਰ ਕਰਦੇ ਹੋ, ਓਲਡ ਏਜ ਹੋ, ਐਕਸਰਸਾਈਜ਼ ਤੁਸੀਂ ਕਰਦੇ ਹੋ, ਤਾਂ ਲੇਟ ਈਵਨਿੰਗ ਜਾਂ ਅਰਲੀ ਮਾਰਨਿੰਗ ਕਰੋ। ਦੁਪਹਿਰ ਦੇ ਟਾਈਮ 'ਤੇ ਕੋਸ਼ਿਸ਼ ਕਰੋ ਕਿ ਛਾਂ ਦੇ ਵਿੱਚ ਜਿੱਥੇ ਵੀ ਤੁਹਾਡੇ ਕੋਈ ਰੁੱਖ ਦੇ ਥੱਲੇ ਜਾਂ ਕੋਈ ਹੋਰ ਵੀ ਸ਼ੇਡ ਜਿੱਥੇ ਵੀ ਹੈਗੀ ਆ, ਉੱਥੇ ਬੈਠ ਕੇ ਆਪਣਾ ਆਰਾਮ ਕਰੋ। ਪਾਣੀ ਪੂਰੀ ਮਾਤਰਾ ਦੇ ਵਿੱਚ ਪੀਓ ਤਾਂ ਕਿ ਤੁਸੀਂ ਵੀ ਹੀਟ ਸਟਰੋਕ ਤੋਂ ਬਚ ਸਕੋ, ਕਿਉਂਕਿ ਹੀਟ ਸਟਰੋਕ ਕਈ ਵਾਰੀ ਜਾਨਲੇਵਾ ਵੀ ਹੋ ਜਾਂਦੀ ਹੈ, ਖਾਸ ਕਰ ਜਦੋਂ ਇਹਦਾ ਫਿਰ ਟਾਈਮਲੀ ਟਰੀਟਮੈਂਟ ਨਹੀਂ ਮਿਲਦਾ। ਸੋ ਅੱਜ ਇੰਨਾ ਹੀ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਸ਼ੇਅਰ ਕਰੋ ਅਗਰ ਚੰਗਾ ਲੱਗਦਾ ਤਾਂ। ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਸਤਿ ਸ੍ਰੀ ਅਕਾਲ।